ਬਹੁਤ ਦੂਜੋ ਗਲੀਆਂ ਜਾਂ ਉਹਦਾ ਪਤਾ ਤਾਂ ਲੱਗੇ ਵੀ ਕੰਮ ਬਾਹ ਪਿਆ। ਬਸ ਇਹਦੇ ਲੈ ਲਓ ਪਾਣੀ ਖੜਾ ਉੱਥੇ ਤੂੰ ਗੱਲ ਕਰ ਸੁਣੇ। ਸ਼ਾਬਾਸ਼।
ਨਹੀਂ, ਮਗਰ ਪਰਲੇ ਪਾਸੇ।
ਤਾਰ ਕੱਟੀ ਨਹੀਂ ਕੀਤੀ ਬਾਕੀ
ਬਾਤ ਵੀ ਉਹ
ਹੋਰ ਨਹੀਂ ਹੋ ਜਾਊਗਾ। ਕੀ ਹੋਇਆ?
ਇੱਥੇ ਉਹ ਨਹੀਂ ਆਉਂਦੀ। ਨਹੀਂ ਸਰ, ਆ ਲਈ ਗਲੀ।
ਜਿਹੜੀ ਆ ਇਲੀਗਲ ਜਿਹੜੀ ਕੰਸਟਰਕਸ਼ਨ ਹੋਈ ਸੀ, ਉੱਤੇ ਕਾਰਵਾਈ ਕੀਤੀ ਗਈ।
ਅੱਜ ਅਸੀਂ ਮੋਗੇ ਜ਼ਿਲ੍ਹੇ ਦੀ ਸਾਧ ਵਾਲੀ ਬਸਤੀ ਦੇ ਵਿੱਚ ਆਏ ਹਾਂ। ਇੱਥੇ ਨਗਰ ਨਿਗਮ ਮੋਗਾ ਵੱਲੋਂ ਇਲੀਗਲ ਐਨਕਰੋਚਮੈਂਟ ਜਿਹੜੇ ਹੈ ਉਹ ਰਿਮੂਵ ਕਰਨ ਲਈ ਡਰਾਈਵ ਚਲਾਈ ਗਈ ਹੈ। ਉਹਦੇ ਤਹਿਤ ਅਸੀਂ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈ ਉਹਨੂੰ ਮੇਨਟੇਨ ਰੱਖਣ ਲਈ ਜਿਹੜੇ ਐਡਿਕੁਏਟ ਜਿਹੜੇ ਪੁਲਿਸ ਸਿਕਿਉਰਿਟੀ ਅਰੇਂਜਮੈਂਟ ਨੇ ਉਹ ਕੀਤੇ ਨੇ। ਜਦੋਂ ਅਸੀਂ ਮੌਕੇ ਤੇ ਆਏ ਹਾਂ, ਰਿਕਾਰਡ ਚੈੱਕ ਕੀਤਾ ਹੈ ਤੇ ਆਹ ਚੀਜ਼ ਸਾਹਮਣੇ ਆਈ ਹੈ ਕਿ ਸੋਨਾ ਰਾਣੀ ਜਿਹੜੀ ਹੈ, ਇਹਨਾਂ ਦੇ ਦਸ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਨੇ। ਇਹ ਹੁਣ ਇਸ ਟਾਈਮ ਜਿਹੜੀ ਆ ਜੇਲ੍ਹ ਦੇ ਵਿੱਚ ਹੈਗੀ ਹੈ ਤੇ ਇਹਨਾਂ ਦੇ ਖਿਲਾਫ ਜਿਹੜੀ ਹੈ ਉਹ ਬਣਦੀ ਕਾਰਵਾਈ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਵੱਲੋਂ ਕੀਤੀ ਜਾ ਰਹੀ ਹੈ।
ਕਿੰਨੇ ਮੁਕੱਦਮੇ ਸਰ ਦਰਜ ਨੇ?
ਦਸ ਮੁਕੱਦਮੇ ਟੋਟਲ ਐਨਡੀਪੀਐਸ ਐਕਟ ਦੇ ਇਹਨਾਂ ਦੇ ਦਰਜ ਨੇ।
ਤੇ ਇਲੀਗਲ ਬਣੀ ਹੋਈ ਸੀ ਸਰ?
ਹਾਂਜੀ, ਆ ਇਲੀਗਲ ਬਣੀ ਹੋਈ ਹੈ ਤੇ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਦੇ ਜਿਹੜੇ ਬਿਲਡਿੰਗ ਦੇ ਲਾਜ਼ ਨੇ, ਉਹਨਾਂ ਨੂੰ ਇਹ ਵਾਇਓਲੇਟ ਕਰ ਰਹੀ ਹੈ। ਉਹਦੇ ਤਹਿਤ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਘਰ ਤੇ ਉਹ ਕੀਤੀ ਜਾ ਰਹੀ ਹੈ।
ਹੋਰ ਕਿੰਨੇ ਮਕਾਨ ਹੈਗੇ ਜੀ ਇਹਨਾਂ ਦੇ ਵਿੱਚ ਇਹ ਜਾਣਕਾਰੀ ਦਿਓ।
ਇਹਨਾਂ ਦੀ ਹੋਰ ਵੀ ਪ੍ਰਾਪਰਟੀਆਂ ਹੈਗੀ ਹੈ, ਇਸ ਗਲੀ ਦੇ ਵਿੱਚ ਹੀ ਹੈ, ਉਹ ਜਿਹੜੀ ਆਇਡੈਂਟੀਫਾਈ ਕੀਤੀ ਹੋਈ ਹੈ। ਉਹਨਾਂ ਦੇ ਖਿਲਾਫ ਵੀ ਨੋਟਿਸਸ ਵਗੈਰਾ ਦੇਣ ਦੀ ਜਿਹੜੀ ਕਾਰਵਾਈ ਹੈ, ਉਹ ਕਾਰਪੋਰੇਸ਼ਨ ਵੱਲੋਂ ਕੀਤੀ ਜਾ ਰਹੀ ਹੈ ਤੇ ਉਹਦੇ ਤਹਿਤ ਵੀ ਜੋ ਬਣਦਾ ਹੋਇਆ, ਉਹ ਆਉਣ ਵਾਲੇ ਦਿਨਾਂ 'ਚ ਅਸੀਂ ਕਰਾਂਗੇ।
ਇਹ ਅੱਜ ਘਰ ਦੇ ਵਿੱਚ ਕੋਈ ਰਹਿ ਰਿਹਾ ਸੀਗਾ ਜੀ ਜਾਂ ਪਹਿਲਾਂ ਨੋਟਿਸ ਵਗੈਰਾ ਦਿੱਤਾ ਗਿਆ ਸੀ ਇਹਨਾਂ ਨੂੰ?
ਇਹਨਾਂ ਨੂੰ ਨੋਟਿਸ ਪਹਿਲਾਂ ਦਿੱਤਾ ਗਿਆ ਸੀ। ਹੁਣ ਅੱਜ ਜਦੋਂ ਮੌਕੇ ਤੇ ਆਏ ਆ ਤਾਂ ਘਰ ਪੂਰਾ ਖਾਲੀ ਸੀ, ਇਹਦੇ ਵਿੱਚ ਕੋਈ ਰਹਿਣਾ ਨਹੀਂ ਪਾਇਆ ਗਿਆ।
ਸਰ, ਕਿਸੇ ਮਾਮਲੇ 'ਚ ਸੋਨਾ ਰਾਣੀ ਨੂੰ ਅ, ਸਜ਼ਾ ਵੀ ਹੋਈ ਹੈ ਦਸਾਂ ਚੋਂ?
ਉਹ ਮੈਂ ਚੈੱਕ ਕਰ ਲੈਣਾ, ਉਹ ਚੈੱਕ ਕਰਕੇ ਤੁਹਾਨੂੰ ਸਾਰਾ ਜਿਹੜਾ ਹੈ ਦੱਸ ਦੇਵਾਂਗਾ।
ਸਰ, ਇਹੀ ਘਰ ਹੈ ਕਿ ਹੋਰ ਵੀ ਹੈ ਕੋਈ?
ਉਹ ਚੈੱਕ ਕਰ ਲੈਂਦੇ ਆ ਸਾਰਾ, ਪਰ ਇਸ ਘਰ ਨੂੰ ਜਿਹੜੇ ਨੋਟਿਸ ਦਿੱਤੇ ਹੋਏ ਸੀ, ਆ ਘਰ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਦੇ ਜਿਹੜੇ ਨੋਰਮਸ ਨੇ, ਉਹਨੂੰ ਫੋਲੋ ਨਹੀਂ ਕਰਦਾ ਪਿਆ। ਇਹਨਾਂ ਨੂੰ ਨੋਟਿਸ ਦਿੱਤਾ ਗਿਆ ਕਾਰਪੋਰੇਸ਼ਨ ਵੱਲੋਂ ਤੇ ਫਿਰ ਉਸ ਤਹਿਤ ਜਿਹੜੀ ਆ ਐਜ਼ ਪਰ ਲਾਅ ਜਿਹੜੇ ਲੇਡ ਡਾਊਨ ਨੇ, ਉਹਦੇ ਤਹਿਤ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਨੇ ਇੱਥੇ ਐਡਿਕੁਏਟ ਸਿਕਿਉਰਿਟੀ ਅਰੇਂਜਮੈਂਟ ਕੀਤੇ ਹੋਏ ਨੇ ਤਾਂ ਕਿ ਕੋਈ ਲਾਅ ਐਂਡ ਆਰਡਰ the situation ਖਰਾਬ ਨਾ ਹੋਏ।